ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਦੋਸਤੋ, ਅੱਜ ਅਸੀਂ ਆਪਣੀ ਪੂਰੀ ਫੈਮਿਲੀ ਨਾਲ ਵੀਡੀਓ ਬਣਾ ਰਹੇ ਹਾਂ। ਹਜੇ ਅੱਧੀ ਫੈਮਿਲੀ ਸਾਡੀ ਘਰੇ ਆ, ਕਿਉਂਕਿ ਅਸੀਂ ਬੁਟੀਕ ਤੇ ਸੀਗੇ, ਤਾਂ ਕਰਕੇ ਅਸੀਂ ਮਤਲਬ ਚਾਰੇ ਜਣੇ ਅਸੀਂ ਵੀਡੀਓ ਬਣਾਉਣ ਲੱਗੇ ਹਾਂ। ਤੇ ਅੱਜ ਵਾਲੀ ਜਿਹੜੀ ਵੀਡੀਓ ਹੈ ਉਹ ਬਹੁਤ ਜ਼ਿਆਦਾ ਸਪੈਸ਼ਲ ਹੈ ਤੁਹਾਡੇ ਲਈ ਵੀ, ਮੇਰੇ ਲਈ ਵੀ। ਮੇਰੇ ਲਈ ਤਾਂ ਕੁਝ ਜ਼ਿਆਦਾ ਹੀ ਸਪੈਸ਼ਲ ਹੈ, ਠੀਕ ਆ। ਤੇ ਬਾਕੀ ਜਿਹੜੀ ਚੀਜ਼ ਸਾਨੂੰ ਅੱਜ ਮਿਲੀ ਆ, ਉਹਦਾ ਅਸੀਂ ਬਹੁਤ ਟਾਈਮ ਤੋਂ ਇੰਤਜ਼ਾਰ ਕਰਦੇ ਸੀਗੇ। ਵਾਹਿਗੁਰੂ ਦੀ।
ਉਹ ਆਉਣੀ ਤਾਂ 5 ਤਰੀਕ ਨੂੰ ਸੀ, 5 ਮਈ ਨੂੰ, ਪਰ ਉਹ ਪਹੁੰਚ ਅੱਜੇ ਗਈ ਹੈ ਨਾ।
ਹਾਂਜੀ
ਸਾਨੂੰ ਵੀ ਐਟ ਅ ਟਾਈਮ ਫੋਨ ਆਇਆ ਤੇ ਪਰ ਖੁਸ਼ੀ ਬਹੁਤ ਹੋਈ ਹੈ ਨਾ, ਜਿਹੜੀ ਚੀਜ਼ ਨੂੰ ਹੱਥ 'ਚ ਫੜਨ ਵਾਸਤੇ ਬਹੁਤ ਉਤਾਵਲੇ ਹੋਏ ਹੋਏ ਤੇ ਹੈ ਨਾ, ਤਰਸੇ ਹੋਏ ਤੇ ਅਸੀਂ, ਤੇ ਉਹ ਅੱਜ ਸਾਡੇ ਕੋਲ ਪਹੁੰਚ ਚੁੱਕੀ ਹੈ ਤੇ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਲੱਗੇ ਹਾਂ।
ਹਾਂਜੀ, ਤਰਸਦੇ ਸੀਗੇ। ਹਾਂਜੀ, ਸਾਂਝੀ ਕਰਨ ਲੱਗੇ ਆ। ਪਰ ਬਾਕੀ ਆਪਣੇ ਦਿਲ ਵਿੱਚ ਕਹਿੰਦੇ ਜਨੂਨ ਰੱਖਣਾ ਚਾਹੀਦਾ ਵੀ ਇੱਥੇ ਤੱਕ ਅਸੀਂ ਪਹੁੰਚਣਾ ਏ। ਵਾਹਿਗੁਰੂ ਮਤਲਬ ਆਪੇ ਮਹਾਰਾਜ ਆਪਾਂ ਨੂੰ ਲੈ ਕੇ ਜਾਂਦਾ ਹਨਾ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਪਹੁੰਚੇ ਆ ਹਨਾ, ਵਾਹਿਗੁਰੂ ਨੇ ਪਹੁੰਚਾਇਆ, ਅਸੀਂ ਪਹੁੰਚੇ ਆ। ਪਰ ਸਾਡੇ ਦਿਲ ਦੀ ਤਮੰਨਾ ਬਹੁਤ ਟਾਈਮ ਦੀ ਸੀ ਵੀ ਅਸੀਂ ਇੱਥੇ ਤੱਕ ਪਹੁੰਚਣਾ ਏ। ਅੱਜ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਉੱਥੇ ਤੱਕ ਪਹੁੰਚ ਗਏ। ਬਸ ਜੀ ਤੁਹਾਡੇ ਆਸ਼ੀਰਵਾਦ ਨਾਲ ਵੀ ਪਹੁੰਚ ਗਏ ਤੇ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਲਈ ਦੁਆਵਾਂ ਕਰਦੀਆਂ ਉਹਨਾਂ ਕਰਕੇ ਅਸੀਂ ਇੱਥੇ ਤੱਕ ਪਹੁੰਚ ਗਏ। ਤੇ ਬਾਕੀ ਜਿਹੜੀ ਚੀਜ਼ ਸਾਨੂੰ ਹੁਣ ਮਿਲੀ ਆ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਲੱਗੇ ਆ, ਤੇ ਤੁਸੀਂ ਵੀ ਦੇਖੋ ਸਾਨੂੰ ਕਿਹੜੀ ਚੀਜ਼ ਮਿਲੀ ਆ।
ਚਲੋ ਕਰੋ ਅਨਬਾਕਸ। ਅਸੀਂ ਹਜੇ ਤੱਕ ਖੋਲ੍ਹਿਆ ਨਹੀਂ ਹੈਗਾ ਇਹ, ਅਸੀਂ ਕਿਹਾ ਵੀ ਤੁਹਾਨੂੰ ਤੁਹਾਡੇ ਸਾਹਮਣੇ ਹੀ ਖੋਲਾਂਗੇ ਇਹਨੂੰ।
ਤੇ ਆਹ ਚੀਜ਼ ਸਾਨੂੰ ਮਿਲੀ ਆ ਜੀ, YouTube ਵੱਲੋਂ ਸਾਨੂੰ ਅਵਾਰਡ ਮਿਲਿਆ ਏ ਤੇ ਬਹੁਤ ਜ਼ਿਆਦਾ ਖੁਸ਼ੀ ਆ। ਤੇ ਅਸੀਂ ਕਰਨ ਲੱਗੇ ਆ ਓਪਨ ਤੇ ਤੁਹਾਡੇ ਨਾਲ ਲੱਗੇ ਆ ਸ਼ੇਅਰ ਕਰਨ।
ਇਹ ਉਦੋਂ ਮਿਲਦਾ ਆਪਾਂ ਨੂੰ, ਤੁਸੀਂ ਪਹਿਲਾਂ ਵੀਡੀਓ ਦੇਖੀ ਹੋਣੀ ਆ, ਆਪਣੇ 1 ਲੱਖ ਸਬਸਕ੍ਰਾਈਬਰ ਪੂਰੇ ਹੋਏ ਸੀ YouTube ਦੇ, ਤੇ ਇਹ ਉਹ ਤੋਂ ਬਾਅਦ ਆਉਂਦਾ ਹਨਾ ਸਿਲਵਰ playbutton. ਚਲੋ ਤੁਹਾਨੂੰ ਦਿਖਾਉਂਦੇ ਆ ਖੋਲ ਕੇ। ਕਿੱਦਾਂ ਨੂੰ ਖੋਲੂਗਾ?
ਕਿੱਧਰ ਨੂੰ ਖੁੱਲੂਗਾ? ਆਹ ਚੀਜ਼ ਖੋਲੋ। ਵਾਓ, ਤਾੜੀਆਂ ਮਾਰੋ।
ਤੇ ਆਹ ਦੇਖੋ, ਇਹਦੇ ਉੱਪਰ ਲਿਖਿਆ ਹੋਇਆ ਹਨਾ, presented to Mr and Mrs Batth for passing 1 lakh subscriber.
This is Batth.
ਦੇਖੋ, ਇਹ ਫਿਰ ਆਪਣਾ ਚੈਨਲ ਦਾ ਨੇਮ ਲਿਖ ਕੇ ਹਨਾ ਬਣਾ ਕੇ ਭੇਜਦੇ ਆ ਇਹ। ਤੇ ਦੇਖੋ, ਇਹ ਚੀਜ਼ ਨੂੰ ਅਸੀਂ ਬਹੁਤ ਤਰਸੇ ਹੋਏ ਤੇ ਵੀ ਸਾਡੇ ਕੋਲ ਕਦੋਂ ਆਊਗਾ, ਤੇ ਅੱਜ ਉਹ ਰੱਬ ਨੇ ਦਿਨ ਲਿਆਤਾ।
ਬਹੁਤ ਟਾਈਮ ਦੇ ਤਰਸਦੇ ਸੀਗੇ।
ਲਓ ਜੀ, ਤੇ ਆਹ ਸਰਟੀਫਿਕੇਟ ਹੁੰਦਾ ਇਹ ਨਾਲ, ਇਹ ਵਾਲਾ ਇਹ ਸਰਟੀਫਿਕੇਟ ਹੁੰਦਾ YouTube ਵੱਲੋਂ।
ਮੈਨੂੰ ਫੜਾਓ। ਲਓ ਜੀ ਲਓ,
ਮੇਰਾ ਛੋਟਾ।
ਤੁਹਾਡਾ ਹੈ? ਹਾਂਜੀ, ਤੁਹਾਡਾ ਹੀ ਆ। ਠੀਕ ਆ, ਲਓ ਪੁੱਤ, ਤੁਸੀਂ ਫੜ ਲਓ।
ਸਾਡੇ ਬੱਚੇ ਬਹੁਤ ਜ਼ਿਆਦਾ ਜਿੱਦਾਂ ਲੈ ਕੇ ਆਏ ਆ, ਜੱਦਾਂ ਹੀ ਮਤਲਬ ਇਹ ਚੀਜ਼ ਸੋਚਦੇ ਤੇ ਮੰਮਾ ਖੋਲ ਲਓ, ਮੰਮਾ ਖੋਲ ਲਓ, ਪਰ ਅਸੀਂ ਆਪਣੀ ਖੁਸ਼ੀ ਜਿਹੜੀ ਹੁੰਦੀ ਆ ਉਹ ਤੁਹਾਡੇ ਨਾਲ ਸਾਂਝੀ ਕਰਨੀ ਹੁੰਦੀ ਆ, ਹਨਾ, ਕਿਉਂਕਿ ਜਦ ਤੱਕ ਮੈਂ ਤੁਹਾਡੇ ਨਾਲ ਕੋਈ ਵੀ ਗੱਲ ਸ਼ੇਅਰ ਨਾ ਕਰਾਂ, ਮੈਨੂੰ ਆਪਣੇ ਆਪ ਨੂੰ ਲੱਗ ਰਿਹਾ ਵੀ ਮੇਰੀ ਫੈਮਿਲੀ ਸਾਰੀ, ਹਨਾ, YouTube ਫੈਮਿਲੀ ਆ ਮੇਰੀ, ਉਹਨਾਂ ਨਾਲ ਮੈਂ ਸ਼ੇਅਰ ਕਰਨੀ, ਫੇਸਬੁੱਕ ਫੈਮਿਲੀ ਆ ਸਾਡੀ, ਹਨਾ, ਉਹਨਾਂ ਨਾਲ ਸ਼ੇਅਰ ਕਰਨਾ।
ਓਏ ਚਾਹੀਦਾ।
ਤੇ ਸਾਰਿਆਂ ਨੇ ਮੈਨੂੰ ਪਤਾ ਵੀ ਬਹੁਤ ਮੈਨੂੰ ਕੰਗ੍ਰੈਚੁਲੇਸ਼ਨ ਆਉਣੇ ਆ। ਮੈਂ ਸਾਰਿਆਂ ਨੂੰ ਹੁਣੇ ਧੰਨਵਾਦ ਕਰਦੀ ਆ। ਤੁਹਾਡਾ ਸਾਰਿਆਂ ਦਾ ਬਹੁਤ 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 ਧੰਨਵਾਦ ਜੀ। ਤੁਸੀਂ ਵੀ ਕਰੋ ਜੀ ਸਾਰਿਆਂ ਦਾ।
ਬਹੁਤ ਜ਼ਿਆਦਾ ਤੁਸੀਂ ਸਪੋਰਟ ਕੀਤੀ ਆ, ਹਨਾ। ਤੁਹਾਡੀ ਸਪੋਰਟ ਬਿਨਾਂ ਤਾਂ ਅਸੀਂ ਕਾਹਦੇ ਜੋਗੇ ਆ? ਜੇ ਤੁਸੀਂ ਸਪੋਰਟ ਕਰਦੇ ਹੋ ਤਾਂ ਹੀ ਅਸੀਂ ਇੱਥੇ ਤੱਕ ਆਏ ਆ, ਤੇ ਤੁਸੀਂ ਸਪੋਰਟ ਕਰਦੇ ਰਹੋਗੇ ਤਾਂ ਅਸੀਂ ਅੱਗੇ ਹੋਰ ਵੀ ਅੱਗੇ ਜਾਵਾਂਗੇ।
ਹੋਰ ਵੀ ਅੱਗੇ ਜਾਵਾਂਗੇ, ਪਰ ਮੈਂ ਤੁਹਾਨੂੰ ਵੀ ਨਾਲ ਨਾਲ ਅੱਗੇ ਲੈ ਕੇ ਜਾਊਂਗੀ, ਜਿਹੜੀਆਂ ਮੇਰੀਆਂ ਭੈਣਾਂ ਸਟਿਚਿੰਗ ਸਿੱਖ ਰਹੀਆਂ ਏ। ਤੇ ਆਪਾਂ ਨੇ ਸਟਿਚਿੰਗ ਦਾ ਕੰਮ ਇਦਾਂ ਹੀ ਸ਼ੁਰੂ ਰੱਖਣਾ ਏ। ਸਾਰਿਆਂ ਨਾਲ ਮੇਰੀ ਫੁੱਲ ਸਪੋਰਟ ਹੈ ਜੀ, ਜਦੋਂ ਤੱਕ ਸਾਹ ਚੱਲਦੇ ਆ ਮੈਂ ਤੁਹਾਡੇ ਨਾਲ ਆ, ਠੀਕ ਹੈ ਜੀ। ਚਲੋ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।